ਨਮਸਕਾਰ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਅਸੀਂ ਪਹੁੰਚੇ ਹਾਂ Punjab Mandi Board ਦੇ ਦਫ਼ਤਰ ਤੇ ਅੱਜ ਅਸੀਂ ਗੱਲ ਕਰਾਂਗੇ ਸਰਦਾਰ ਲਾਲ ਸਿੰਘ ਜੀ ਦੇ ਨਾਲ, ਜੋ ਕਿ Punjab Mandi Board ਦੇ ਚੇਅਰਮੈਨ ਨੇ। ਹਾਂਜੀ ਸਰ, ਸਾਨੂੰ ਇਹ ਪਿਛਲੀ ਵਾਰ ਜਦ Congress ਸਰਕਾਰ ਸੀ ਤਾਂ ਜੋ ਜ਼ਿਮੀਂਦਾਰ ਸੀ ਉਹਨਾਂ ਦੀ ਲਾਈਫ ਕਾਫੀ ਸੁਖਾਲੀ ਸੀ, ਇਹ ਮੰਨਿਆ ਜਾਂਦਾ ਸੀ।
ਠੀਕ ਬਾਤ।
ਐਤਕੀ ਕੀ ਤੁਸੀਂ ਨਵੇਂ ਪ੍ਰੋਗਰਾਮ ਲੈ ਕੇ ਆਏ ਹੋ ਕਿ ਜਿਹੜੇ ਕਿਸਾਨ ਨੇ, ਜਿਹੜੇ ਮੰਡੀਆਂ 'ਚ ਰੁਲਦੇ ਨੇ, ਉਹਨਾਂ ਨੂੰ ਥੋੜ੍ਹੀ ਰਾਹਤ ਪੁੱਜੇ?
ਤੁਸੀਂ ਮੈਨੂੰ ਦੱਸੋ, ਸਾਰੀਆਂ ਏਜੰਸੀਆਂ ਵੀ ਉਹੀ ਹੈ, ਆੜ੍ਹਤੀਏ ਵੀ ਉਹੀ ਹੈ, ਕਿਸਾਨ ਵੀ ਉਹੀ ਹੈ, ਸਾਰਾ ਸਿਸਟਮ ਪੁਰਾਣਾ ਹੈ। ਇਸ ਸੀਜ਼ਨ 'ਚ ਕਿਤੇ ਧਰਨਾ ਲੱਗਿਆ ਸਾਰੇ ਪੰਜਾਬ 'ਚ? ਕਿਸੇ ਤੁਹਾਨੂੰ ਆਵਾਜ਼ ਆਈ? ਕਿਤੇ ਪੇਮੈਂਟ ਨਹੀਂ ਮਿਲੀ, ਕਿਤੇ ਚੁਕਾਈ ਨਹੀਂ ਹੋਈ, ਕਿਤੇ ਤਲਾਈ ਨਹੀਂ ਹੋਈ, ਕਿਤੇ ਖਰੀਦ ਨਹੀਂ ਹੋਈ, ਕਿਤੇ ਵੀ ਪੰਜਾਬ 'ਚ? ਅੱਜ 20, 25, 27 ਦਿਨ ਹੋ ਗਏ ਪ੍ਰੋਕਿਉਰਮੈਂਟ ਨੂੰ, ਕਿਤੇ ਹਾਹਾਕਾਰ ਮਚੀ ਹੈ? ਇਹ ਤਾਂ ਮੈਂ ਸਮਝਦਾ ਕਿ ਜਿਹੜਾ ਤਪ ਤੇਜ਼ ਹੈ ਨਾ captain amarinder singh ਦਾ ਤਪ ਤੇਜ਼, ਉਸ ਦੇ ਕਾਰਨ।
ਹਾਂਜੀ
ਔਰ ਪਿਛਲੀ ਜਿਹੜੀ ਤੁਸੀਂ ਗੱਲ ਕਹਿਣ ਲੱਗੇ ਹੋ, 2002 ਤੋਂ 2007 ਤੱਕ 10 ਖਰੀਦਾਂ ਹੋਈਆਂ, 5 ਹਾੜੀ ਦੀਆਂ, 5 ਸਾਉਣੀ ਦੀਆਂ। ਉਸ ਵੇਲੇ ਮੈਂ ਫੂਡ ਮਿਨਿਸਟਰ ਸੀਗਾ, ਮੇਰੇ ਕੋਲ ਫਾਈਨੈਂਸ ਮਿਨਿਸਟਰ ਵੀ ਸੀਗਾ, ਦੋਨੋਂ ਚਾਰਜ ਮੇਰੇ ਕੋਲ ਸੀ। ਉਹਨਾਂ 5 ਸਾਲਾਂ 'ਚ ਇੱਕ ਦਿਨ ਵੀ, ਇੱਕ ਰਾਤ ਵੀ ਕਿਸੇ ਕਿਸਾਨ ਨੂੰ ਮੰਡੀਆਂ 'ਚ ਨਹੀਂ ਕੱਟਣੀ ਪਈ। ਇਹ ਹਿਸਟਰੀ ਹੈ। ਔਰ ਜੋ ਪਿਛਲੇ 10 ਸਾਲਾਂ 'ਚ ਖੱਜਲ ਖੁਆਰੀ ਕਿਸਾਨਾਂ ਦੀ ਹੋਈ ਹੈ, ਉਹ ਵੀ ਸਾਰਾ ਪੰਜਾਬ ਦਾ ਕਿਸਾਨ ਜਾਣਦਾ ਹੈ। ਪਿਛਲੇ ਇੱਕ ਸਾਲ ਤੋਂ ਪਹਿਲਾਂ ਕਣਕ ਦੀ ਖਰੀਦ 1 ਅਪ੍ਰੈਲ ਤੋਂ ਸ਼ੁਰੂ ਹੁੰਦੀ ਹੈ, 29 ਅਪ੍ਰੈਲ ਤੱਕ ਇੱਕ ਕੁਇੰਟਲ ਕਣਕ ਨਹੀਂ ਖਰੀਦੀ ਗਈ। ਇੱਕ ਸਾਲ ਪਹਿਲਾਂ ਦੀ ਗੱਲ ਕਰਦਾ। ਔਰ ਤੁਹਾਨੂੰ ਯਾਦ ਹੋਊਗਾ, 29 ਅਪ੍ਰੈਲ ਨੂੰ ਰਾਹੁਲ ਗਾਂਧੀ ਜੀ ਖੰਨਾ ਮੰਡੀ ਆਏ।
ਹਾਂਜੀ
ਫਿਰ 30 ਤਰੀਕ ਨੂੰ ਉਹਨਾਂ ਦੇ ਆਉਣ ਤੋਂ ਬਾਅਦ ਪੰਜਾਬ ਸਰਕਾਰ ਵੀ ਜਾਗੀ, ਕੇਂਦਰ ਦੀ ਸਰਕਾਰ ਵੀ ਜਾਗੀ, ਔਰ ਰਾਤੋਂ ਰਾਤ ਸਾਰੀ ਗੱਲ ਕਰਕੇ ਸਵੇਰੇ 10 ਵਜੇ ਨਰਿੰਦਰ ਮੋਦੀ ਜੀ ਨੇ ਕੈਬਨਿਟ ਦੀ ਮੀਟਿੰਗ ਬੁਲਾ ਕੇ ਸਾਰੀਆਂ ਜਿਹੜੀਆਂ ਪ੍ਰੋਬਲਮਾਂ ਸ਼ਾਰਟ ਆਊਟ ਕਰਕੇ ਅਗਲੇ ਦਿਨ ਖਰੀਦ ਸ਼ੁਰੂ ਹੋਈ।
ਹਾਂਜੀ
ਇੱਕ ਮਹੀਨਾ ਕਿਸਾਨ ਮੰਡੀਆਂ 'ਚ ਚੀਕ ਚਿਹਾੜਾ ਪੈਂਦਾ ਰਿਹਾ। ਹੁਣ ਤੁਸੀਂ ਦੱਸੋ, ਫਰਕ ਨਜ਼ਰ ਆਉਂਦਾ ਪੰਜਾਬ ਦੇ ਲੋਕਾਂ ਨੂੰ? ਸਾਰੇ ਪੰਜਾਬ 'ਚ ਤੁਸੀਂ ਪਤਾ ਕਰ ਲਓ, ਕਿਤੇ ਪੇਮੈਂਟ ਨਹੀਂ ਰੁਕੀ, ਕਿਤੇ ਖਰੀਦ ਨਹੀਂ ਰੁਕੀ।
ਹਾਂਜੀ
ਇੱਕ ਗੱਲ ਨਵੀਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਮੇਰਾ ਇਸ ਸਿਸਟਮ ਦੇ ਨਾਲ 35 ਸਾਲ ਦਾ ਰਿਸ਼ਤਾ ਹੈ। ਜਦੋਂ ਮੈਂ ਦੂਸਰੀ ਵਾਰ MLA ਬਣਿਆ 1980 'ਚ, ਸਰਦਾਰ ਦਰਬਾਰਾ ਸਿੰਘ ਜੀ ਚੀਫ ਮਿਨਿਸਟਰ ਬਣੇ। ਉਸ ਵੇਲੇ ਮੈਨੂੰ ਉਹਨਾਂ ਨੇ ਪਨਸਪ ਦਾ ਚੇਅਰਮੈਨ ਲਾ ਤਾ। ਪਨਸਪ ਇੱਕ ਏਜੰਸੀ ਹੈ ਜਿਹੜੀ ਪ੍ਰੋਕਿਉਰਮੈਂਟ 'ਚ ਸ਼ਾਮਲ ਹੈ। ਉਸ ਤੋਂ ਬਾਅਦ ਸਰਦਾਰ ਬੇਅੰਤ ਸਿੰਘ ਜੀ ਮੁੱਖ ਮੰਤਰੀ ਬਣੇ ਪੰਜਾਬ ਦੇ, ਉਹਨਾਂ ਨੇ ਮੈਨੂੰ ਫੂਡ ਮਿਨਿਸਟਰ ਬਣਾ ਤਾ। ਸਰਦਾਰ ਹਰਚਰਨ ਸਿੰਘ ਜੀ ਬਣੇ, ਉਹਨਾਂ ਤੋਂ ਬਾਅਦ, ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਨੇ ਵੀ ਮੈਨੂੰ ਫੂਡ ਮਿਨਿਸਟਰ ਬਣਾਇਆ।
ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ captain amarinder singh ਜੀ ਜਦੋਂ 2002 ਚੀਫ ਮਿਨਿਸਟਰ ਬਣੇ, ਫਾਈਨੈਂਸ਼ੀਅਲ ਪਲੈਨਿੰਗ ਦੇ ਨਾਲ ਉਹਨਾਂ ਨੇ ਫੂਡ ਡਿਪਾਰਟਮੈਂਟ ਨੂੰ ਦਿੱਤਾ। ਮੇਰਾ ਪੁਰਾਣਾ ਐਕਸਪੀਰੀਅੰਸ ਹੋਣ ਦੇ ਨਾਤੇ ਮੈਂ ਕਹਿ ਸਕਦਾ ਅੱਜ ਤੱਕ ਇਹ ਜਿਹੜਾ ਹਰਿਆਣੇ ਦਾ ਬਾਰਡਰ ਹੈ, ਪਟਿਆਲਾ ਡਿਸਟ੍ਰਿਕਟ, ਸੰਗਰੂਰ ਡਿਸਟ੍ਰਿਕਟ, ਮਾਨਸਾ, ਬਠਿੰਡਾ, ਅੱਜ ਤੱਕ ਇਹ ਹੁੰਦਾ ਰਿਹਾ ਕਿ ਜਦੋਂ ਪੰਜਾਬ 'ਚ ਪ੍ਰੋਬਲਮ ਆਈ, ਪੰਜਾਬ ਦੇ ਕਿਸਾਨ ਹਰਿਆਣੇ 'ਚ ਵੇਚਦੇ ਸੀ। ਇਹ ਪਹਿਲੀ ਵਾਰ ਹੈ ਇਸ ਸਾਲ 'ਚ ਕਿ ਹਰਿਆਣੇ ਦੇ ਕਿਸਾਨਾਂ ਨੇ ਪੰਜਾਬ 'ਚ ਕਣਕ ਵੇਚੀ।
ਸਰ, ਤੁਸੀਂ ਇਹ ਕਹਿ ਰਹੇ ਸੀ ਵੀ ਐਤਕੀ ਹਰਿਆਣੇ ਦੇ ਕਿਸਾਨਾਂ ਨੇ ਪੰਜਾਬ 'ਚ ਆ ਕੇ ਫਸਲ ਵੇਚੀ ਹੈ। ਇਸ ਵਾਰ ਦੀ ਟੋਟਲ ਪ੍ਰੋਕਿਉਰਮੈਂਟ ਕਿੰਨੀ ਕੁ ਹੈ ਤੇ ਟਾਰਗੇਟ ਕਿੰਨਾ ਕੁ ਸੀਗਾ ਸਰਕਾਰ ਵੱਲੋਂ?
ਦੇਖੋ, ਸਾਡਾ ਟਾਰਗੇਟ 115 ਤੋਂ ਲੱਖ 120 ਲੱਖ ਮੀਟ੍ਰਿਕ ਟਨ ਦਾ ਹੈ।
ਹਾਂਜੀ।
ਹੁਣ ਅਸੀਂ 1 ਕਰੋੜ ਤੋਂ ਟੱਪ ਚੁੱਕੇ ਹਾਂ, 15-20% ਬਾਕੀ ਹੈ।
ਠੀਕ ਹੈ ਜੀ। ਹਾਂਜੀ।
ਸਾਰੀ ਪ੍ਰੋਕਿਉਰਮੈਂਟ ਮੰਡੀਆਂ 'ਚ ਮਾਲ ਆ ਚੁੱਕਿਆ ਔਰ ਪੇਮੈਂਟ ਨਾਲ ਦੀ ਨਾਲ ਹੋ ਰਹੀ ਹੈ, ਕਿਤੇ ਕੋਈ ਦਿੱਕਤ ਨਹੀਂ।
ਠੀਕ ਹੈ ਜੀ। ਅੱਛਾ, ਇੱਕ ਅਕਾਲੀ ਸਰਕਾਰ ਦਾ ਇਹ ਕਹਿਣਾ ਹੁੰਦਾ ਸੀ ਪਹਿਲਾਂ ਕਿ ਸੈਂਟਰ ਵੱਲੋਂ ਪੈਸੇ ਜਿਹੜੇ ਆ ਉਹ ਟਾਈਮ ਸਿਰ ਨਹੀਂ ਆਉਂਦੇ, ਔਰ ਇਹ ਕੁਛ ਸ਼ਾਇਦ ਲੋਨ, ਕੁਛ ਕ੍ਰੈਡਿਟ ਵੀ ਛੱਡ ਗਏ ਸੀਗੇ captain ਸਰਕਾਰ ਲਈ, ਕਿ ਉਹ ਜਿਹੜੇ ਮੁੱਦੇ ਆ ਉਹ ਸੁਲਝ ਗਏ ਤੁਸੀਂ?
ਨਹੀਂ, ਉਹ ਅਜੇ ਮੁੱਦੇ ਲਟਕਦੇ ਆ।
ਹਾਂਜੀ।
ਤੁਸੀਂ ਦੇਖੋ, ਇਹ ਬੜੀ ਦੇਰ ਤੋਂ ਲੰਬਾ ਝਗੜਾ ਚੱਲਦਾ ਰਿਹਾ ਸੀਸੀ ਲਿਮਟ ਦਾ। 31,000 ਕਰੋੜ ਰੁਪਈਆ ਜਿਹੜਾ ਆਪ ਡਿਸਪਿਊਟਡ ਸੀਗਾ, ਉਹ ਕਹਿੰਦੇ ਸੀ ਵੀ ਤੁਸੀਂ ਖੁਰਦ ਬੁਰਦ ਕਰਤਾ, ਇਹ ਕਹਿੰਦੇ ਸੀ ਨਹੀਂ ਜੀ ਅਸੀਂ ਸੈਂਟਰ ਤੋਂ ਲੈਣਾ। ਅਲਟੀਮੇਟਲੀ ਜਾਂਦੇ ਜਾਂਦੇ ਇਸ ਗੱਲ 'ਚ ਉਹ ਇਹ ਗੜਬੜ ਕਰ ਗਏ ਕਿ 31,000 ਕਰੋੜ ਰੁਪਈਆ ਜਿਹੜਾ ਸੀਸੀ ਲਿਮਟ ਦਾ ਰੌਲਾ ਸੀ ਉਹਨੂੰ ਕਰਜ਼ੇ 'ਚ ਕਨਵਰਟ ਕਰਾ ਕੇ, ਉਹ ਸਾਡੇ 'ਤੇ ਇੱਕ ਬਹੁਤ ਬੜਾ ਧੱਬਾ ਹੈ। ਔਰ ਕਰਜ਼ਾ ਇਹ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਜੋ ਅੱਜ ਮਹਿਸੂਸ ਕੀਤਾ ਜਾ ਰਿਹਾ, ਅਸੀਂ ਵਾਈਟ ਪੇਪਰ ਲੈ ਕੇ ਆਵਾਂਗੇ ਅਸੈਂਬਲੀ 'ਚ। 2.5 ਕਰੋੜ ਕਰਜ਼ਾ ਇਸ ਵੇਲੇ ਪੰਜਾਬ 'ਤੇ ਸਟੈਂਡ ਕਰਦਾ ਹੈ। ਕਰਜ਼ੇ ਦੀ ਹਿਸਟਰੀ ਮੈਨੂੰ ਪਤਾ, ਮੈਂ ਫਾਈਨਾਂਸ ਮਿਨਿਸਟਰ ਰਿਹਾ। ਜਦੋਂ 31 ਮਾਰਚ 2007 ਨੂੰ ਅਸੀਂ ਗਏ ਹਾਂ, ਇਹ ਆਏ 10 ਸਾਲ ਪਹਿਲਾਂ, ਉਸ ਵੇਲੇ ਪੰਜਾਬ 'ਤੇ ਕਰਜ਼ਾ 51,155 ਕਰੋੜ ਸੀ ਸਿਰਫ। ਜਦ ਅਸੀਂ ਗਏ ਸੀ ਕਰਜ਼ਾ ਅਸੀਂ ਵੀ ਲਿਆ ਸੀ। ਅਸੀਂ ਉਹਨਾਂ 5 ਸਾਲਾਂ 'ਚ 2002-7 ਤੱਕ 19,000 ਕਰੋੜ ਰੁਪਈਆ ਲਿਆ ਸਿਰਫ। 32,000 ਕਰੋੜ 'ਚੋਂ ਪਾ ਕੇ ਪਹਿਲਾਂ ਅਸੀਂ ਸਿਰਫ ਟੋਟਲ ਮਿਲਾ ਕੇ 51,155 ਕਰੋੜ ਸਾਡਾ ਨਹੀਂ ਸੀਗਾ, ਪਿਛਲੇ 41 ਸਾਲਾਂ ਦਾ ਸੀ ਉਹ, ਜਿੰਨੀਆਂ ਸਰਕਾਰਾਂ ਆਈਆਂ। ਹੁਣ ਉਹ 10 ਸਾਲਾਂ ਬਾਅਦ ਵੱਧ ਕੇ 2.5 ਲੱਖ ਕਰੋੜ ਰੁਪਈਆ ਹੋ ਗਿਆ। ਮਤਲਬ ਤੁਸੀਂ ਦੇਖੋ 5 ਗੁਣਾ ਕਰਜ਼ਾ ਵੱਧ ਗਿਆ। ਪੰਜਾਬ ਬਿਲਕੁਲ ਭੱਠਾ ਬਿਠਾਤਾ, ਬਰਬਾਦ ਕਰਤਾ, ਬਰਬਾਦ ਕਰਤਾ। ਹਾਲਾਤ ਐਸੇ ਬਣਦੇ ਕਿ ਪੰਜਾਬ 'ਚ ਅਨਾਰਕੀ ਦੇ ਹਾਲਾਤ ਹੈ। ਔਰ ਮੈਂ ਸਮਝਦਾ ਹਾਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਔਰ ਪ੍ਰਕਾਸ਼ ਸਿੰਘ ਬਾਦਲ ਨੇ ਨੋਇੰਗਲੀ ਪੰਜਾਬ ਨੂੰ ਖਰਾਬ ਕਰਿਆ। ਉਹਨਾਂ ਨੂੰ ਲੱਗਦਾ ਪਤਾ ਸੀ ਕਿ ਸਾਡੀ ਸਰਕਾਰ ਨਹੀਂ ਬਣੇਗੀ। ਉਹਨਾਂ ਨੇ ਜਾਣਬੁੱਝ ਕੇ ਐਸੇ ਹਾਲਾਤ ਪੈਦਾ ਕਰਤੇ, ਐਸੀ ਖਾਈ ਪੱਟਤੀ, ਐਸਾ ਖੂਹ ਪੱਟਤਾ ਕਿ ਵੀ ਕੋਈ ਵੀ ਪਾਰਟੀ ਦੀ ਨਵੀਂ ਸਰਕਾਰ ਆਵੇ ਚੱਲ ਨਾ ਸਕੇ।
ਇਹ ਸਿਚੁਏਸ਼ਨ ਹੈ ਅੱਜ, ਹਾਲਾਤ ਐਸੇ ਮਾੜੇ ਉਹਨਾਂ ਦੀ ਵਜ੍ਹਾ ਨਾਲ ਬਣੇ ਆ। ਪਰ ਮੈਂ ਸਮਝਦਾ captain amarinder singh ਜਿਹੜਾ ਬਹੁਤ ਕ੍ਰਾਂਤੀਕਾਰੀ ਇਨਸਾਨ ਹੈ, ਚਮਤਕਾਰੀ ਇਨਸਾਨ ਹੈ। ਚਮਤਕਾਰੀ ਮੈਂ ਇਸ ਕਰਕੇ ਕਹਿੰਦਾ ਕਿ ਦੇਖੋ ਤੁਹਾਡੇ ਸਾਹਮਣੇ ਹੈ ਪ੍ਰੋਕਿਉਰਮੈਂਟ ਅੱਜ, ਇਹ ਚਮਤਕਾਰੀ ਹੈ ਨਾ। ਔਰ ਚਮਤਕਾਰ ਇਹ ਵੀ ਹੈ ਕਿ ਹੁਣ ਇਕੱਠੀਆਂ ਇਲੈਕਸ਼ਨ ਹੋਈਆਂ ਯੂਪੀ 'ਚ, ਕੀ ਹਵਾ ਹਨੇਰੀ ਹੋਰ ਸੀ, ਪੰਜਾਬ ਦੀ ਹਵਾ ਉਸ ਤੋਂ ਉਲਟ ਸੀ। 50 ਸਾਲ ਦੀ ਹਿਸਟਰੀ, 1966 'ਚ ਪੰਜਾਬ ਬਣਿਆ ਅਤੇ ਇਸ 1967 'ਚ ਪਹਿਲੀ ਇਲੈਕਸ਼ਨ ਹੋਈ ਸੀ ਅਤੇ ਹੁਣ 2017 ਆ ਗਿਆ। 50 ਸਾਲ 'ਚ ਪਹਿਲੀ ਵਾਰ ਹੈ ਕਿ ਜਿੱਡੀ ਵੱਡੀ ਵਿਕਟਰੀ Congress ਦੀ 77 ਸੀਟਾਂ ਨਾਲ ਹੋਈ ਹੈ, ਐਡੀ 50 ਸਾਲ 'ਚ ਕਦੇ ਹੋਈ ਨਹੀਂ। ਔਰ ਇਹ ਵੀ ਸੱਚਾਈ ਹੈ ਕਿ ਜਿੰਨੀ ਦੁਰਦਸ਼ਾ ਅਕਾਲੀ ਦਲ ਬੀਜੇਪੀ ਦੀ ਇਸ ਵਾਰ ਹੋਈ ਹੈ, ਕਦੇ 50 ਸਾਲ 'ਚ ਨਹੀਂ ਹੋਈ। ਇਹ ਚਮਤਕਾਰ captain amarinder singh. ਮੋਦੀ ਦੀ ਹਵਾ ਲਹਿਰ ਦੇ ਬਾਵਜੂਦ ਉਸ ਲਹਿਰ ਨੂੰ ਮੋੜਨਾ ਔਰ ਉਸ ਦੇ ਉਲਟ ਰਿਜ਼ਲਟ ਲੈ ਕੇ ਆਉਣਾ, ਇਹ ਚਮਤਕਾਰ ਤੋਂ ਕੋਈ ਘੱਟ ਨਹੀਂ। ਉਸ ਤੋਂ ਪਹਿਲਾਂ ਜਿਹੜਾ ਚਮਤਕਾਰ ਉਹਨਾਂ ਨੇ ਅੰਮ੍ਰਿਤਸਰ 'ਚ ਦਿਖਾਇਆ ਜੇਤਲੀ ਸਾਹਿਬ ਦੀ ਮੰਜੀ ਠੋਕ ਕੇ, ਤੁਸੀਂ ਦੇਖਿਆ ਕਿ ਉਹ ਮੋਦੀ ਸਾਹਿਬ ਦਾ ਦੂਜੇ ਨੰਬਰ ਦੀ ਸ਼ਖਸੀਅਤ ਸੀ, 1 ਲੱਖ ਤੋਂ ਵੱਧ ਵੋਟਾਂ ਨਾਲ ਹਰਾ ਕੇ, ਜਦ ਕਿ ਉਸ ਵੇਲੇ ਵੀ ਹਨੇਰੀ ਸੀ ਮੋਦੀ ਦੀ, ਉਹ ਵੀ ਚਮਤਕਾਰ ਹੈ। ਇਹ ਵੀ ਚਮਤਕਾਰ ਹੈ ਜੋ ਹੋ ਰਿਹਾ। ਆਉਣ ਵਾਲੇ ਸਮੇਂ 'ਚ ਬੇਸ਼ੱਕ ਉਹ ਪੰਜਾਬ ਦੀ ਇਕੋਨਮੀ ਬਰਬਾਦ ਕਰ ਗਏ, ਮੈਂ ਸਮਝਦਾ ਉਹਦੇ 'ਚ ਸਮਰੱਥਾ ਹੈ, ਉਹ ਕੋਈ ਨਾ ਕੋਈ ਰਸਤਾ ਕੱਢੇਗਾ ਪੰਜਾਬ ਨੂੰ ਬਚਾਉਣ ਵਾਸਤੇ।
ਅੱਛਾ, ਤੁਹਾਡੇ ਵੱਲੋਂ ਮਤਲਬ ਗਵਰਨਮੈਂਟ ਦੀਆਂ ਕੀ ਪਾਲਿਸੀਜ਼ ਰਹਿਣਗੀਆਂ, ਜਿਹੜਾ ਤੁਸੀਂ ਹੁਣ ਕਹਿ ਵੀ ਰਹੇ ਹੋ ਵੀ captain amarinder singh ਚਮਤਕਾਰੀ ਆਗੂ ਨੇ ਤੇ ਉਹ ਖਾਈ ਤੁਸੀਂ ਭਰਨੀ ਵੀ ਹੈ, ਇਹ ਪੈਸਾ at the end of the day ਆਏਗਾ ਕਿੱਥੋਂ? ਤੁਸੀਂ ਵੀ ਫਾਈਨੈਂਸ ਮਿਨਿਸਟਰ ਰਹੇ ਹੋ।
ਇਹ ਤੁਹਾਨੂੰ ਦੱਸਾਂਗੇ, ਬਜਟ ਸੈਸ਼ਨ ਆਊਗਾ ਹੁਣ, ਉਸ ਵਾਸਤੇ ਵਾਈਟ ਪੇਪਰ ਤਿਆਰ ਹੋ ਰਿਹਾ। ਅੱਜ ਇਹ ਗੱਲ ਕਹਿਣਾ ਮੈਂ ਸਮਝਦਾ ਠੀਕ ਨਹੀਂ, ਇਹ ਗੱਲ ਸਮੇਂ ਦੇ ਮੁਤਾਬਕ ਕਰਾਂਗੇ। ਜੂਨ 'ਚ ਬਜਟ ਆਉਣਾ ਅਤੇ ਉਸ ਬਜਟ ਦੀ ਤਿਆਰੀ ਹੋ ਰਹੀ ਹੈ, ਉਹਦੇ ਵਾਸਤੇ ਕੀ ਕੀ ਤਰੀਕੇ ਅਪਣਾਏ ਜਾਣੇ, ਕੀ ਖਾਈ ਕਿਸ ਤਰ੍ਹਾਂ ਭਰੀ ਜਾਊਗੀ, ਇਹ ਜਵਾਬ ਉਸ ਵੇਲੇ ਮੁਨਾਸਬ ਹੋਏਗਾ, ਜੇ ਜਵਾਬ ਦੇਣਾ ਮੁਨਾਸਬ ਨਹੀਂ।
ਠੀਕ ਹੈ। ਤੇ ਜੀ ਐਤਕੀ ਕਈ ਵਾਰ ਅਸੀਂ ਕਿਸਾਨਾਂ ਨੂੰ ਦੇਖਿਆ ਜਦੋਂ ਉਹ ਮੰਡੀਆਂ 'ਚ ਆਉਂਦੇ ਆ ਗਰਮੀ 'ਚ, ਉਹਨਾਂ ਲਈ ਪੀਣ ਦਾ ਪ੍ਰਬੰਧ, ਪਾਣੀ ਪੀਣ ਦਾ ਪ੍ਰਬੰਧ ਜਾਂ ਰਹਿਣ ਲਈ ਚੰਗੀਆਂ ਸਹੂਲਤਾਂ ਨਹੀਂ ਹੁੰਦੀਆਂ। ਕੀ ਇਹ ਸਰਕਾਰ ਉਹਨਾਂ ਨੂੰ ਸਹੂਲਤਾਂ ਮੁਹੱਈਆ ਕਰਾਏਗੀ?
ਜ਼ਰੂਰ ਇਹ ਵਾਕਈ ਤੁਹਾਡੀਆਂ ਕਈ ਸਹੀ ਗੱਲਾਂ, ਪਰ ਸਾਨੂੰ ਸਮਾਂ ਬੜਾ ਘੱਟ ਮਿਲਿਆ। ਪਹਿਲੀ ਤਰੀਕ ਨੂੰ ਪ੍ਰੋਕਿਉਰਮੈਂਟ ਸ਼ੁਰੂ ਹੋਣੀ ਹੈ, ਹੋਈ ਹੈ, ਅਤੇ ਸਾਨੂੰ ਦਿਨ ਹੀ 10 ਮਿਲੇ ਆ। ਇਹ ਇਸ ਵਾਸਤੇ ਕੋਈ ਸਮਾਂ ਚਾਹੀਦਾ ਪਹਿਲਾਂ ਤਿਆਰੀ ਵਾਸਤੇ, ਤਿਆਰੀ ਦਾ ਸਮਾਂ ਸਾਨੂੰ ਨਹੀਂ ਮਿਲਿਆ। ਮੈਂ ਸਮਝਦਾ ਜਿੱਥੇ ਵੀ ਇਹ ਕਿਤੇ ਪ੍ਰੋਬਲਮ ਆਏਗੀ ਆਉਣ ਵਾਲੀ ਸੀਜ਼ਨ 'ਚ, ਪਾਣੀ ਪੀਣ ਦਾ, ਕਿਸਾਨਾਂ ਦੇ ਬੈਠਣ ਦਾ, ਉੱਥੇ ਅੱਛੇ ਫੜ ਹੋਣ, ਅੱਛੀਆਂ ਸਹੂਲਤਾਂ ਹੋਣ, ਮੀਂਹ ਦਾ ਪ੍ਰਬੰਧ ਹੋਵੇ, ਬਾਰਦਾਨੇ ਦੀ ਕਮੀ ਨਾ ਹੋਵੇ। ਕਿਤੇ ਕਿਤੇ ਹੈ ਪੁਰਾਣੀ, ਇਹ ਸਾਡਾ ਕਸੂਰ ਨਹੀਂ, ਪਰ ਮੈਂ ਸਮਝਦਾ ਆਉਣ ਵਾਲੇ ਸਮੇਂ 'ਚ ਇਹ ਸਾਰੀਆਂ ਦਿੱਕਤਾਂ ਅਸੀਂ ਦੂਰ ਕਰਾਂਗੇ।
ਅੱਛਾ, ਇੱਕ ਇਹ ਹੈ ਜੀ ਕਿ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਆਲਟਰਨੇਟ ਨਵੀਆਂ ਫਸਲਾਂ ਜਿਹੜੀਆਂ ਹੋਣਗੀਆਂ ਉਹਨਾਂ ਨੂੰ ਤਰਜੀਹ ਦੇਣਗੇ। Punjab ਮੰਡੀ ਬੋਰਡ ਵੀ ਕੋਈ ਅਜਿਹੀ ਤਿਆਰੀ ਕੱਸ ਰਿਹਾ ਕਿ ਜਿਹੜੀਆਂ ਨਵੀਆਂ ਫਸਲਾਂ ਹੋਣ ਉਹਨਾਂ ਦੀ ਵੀ ਪ੍ਰੋਕਿਉਰਮੈਂਟ ਹੋ ਸਕੇ ਸਮੇਂ ਸਿਰ 'ਤੇ?
ਜਿੱਥੇ ਤੱਕ ਪ੍ਰੋਕਿਉਰਮੈਂਟ ਦਾ ਸਵਾਲ ਹੈ, ਇਹ ਤਾਂ MSP 'ਤੇ ਡਿਪੈਂਡ ਕਰਦਾ।
ਹਾਂਜੀ,
MSP ਦਾ ਫੈਸਲਾ ਕਰਨਾ ਭਾਰਤ ਸਰਕਾਰ ਨੇ, ਉਹ ਪੰਜਾਬ ਸਰਕਾਰ ਦਾ ਕੋਈ ਇਹਦੇ ਨਾਲ ਕੋਈ ਤਾਲੁਕ ਨਹੀਂ।
ਠੀਕ ਹੈ ਜੀ।
ਇਹ ਤਾਂ ਪਾਲਿਸੀ ਜਿਹੜੀ ਹੈ ਸੈਂਟਰ ਨਾਲ ਰਿਲੇਟਡ ਹੈ, ਸਟੇਟ ਨਾਲ ਰਿਲੇਟਡ ਨਹੀਂ। ਪ੍ਰੋਕਿਉਰਮੈਂਟ ਦੀ ਪਾਲਿਸੀ ਜਿਹੜੀ ਹੈ MSP ਹੈ, ਮਿਨੀਮਮ ਸਪੋਰਟ ਪ੍ਰਾਈਸ ਹੈ।
ਹਾਂਜੀ
ਮਿਨੀਮਮ ਸਪੋਰਟ ਪ੍ਰਾਈਸ ਜਦ ਤੱਕ ਅਸੀਂ ਤੈਅ ਨਹੀਂ ਕਰਾਂਗੇ, ਅਸੀਂ ਤਾਂ ਖਰੀਦਣਾ।
ਹਾਂਜੀ।
ਜੋ ਪਾਲਿਸੀ ਭਾਰਤ ਸਰਕਾਰ ਬਣਾਊਗੀ MSP ਦੀ, ਉਹਦੇ ਮੁਤਾਬਕ ਅਸੀਂ ਤਾਂ ਖਰੀਦਣਾ। ਉਹ ਅੱਛੀ ਬਣਾਊ, ਸਾਡਾ ਕੰਮ ਖਰੀਦਣਾ, ਪਾਲਿਸੀ ਉਹਨਾਂ ਨੇ ਬਣਾਉਣੀ ਹੈ ਜਾਂ ਸਟੇਟ ਗੌਰਮੈਂਟ ਨੇ ਬਣਾਉਣੀ ਹੈ। ਸਾਡਾ ਕੰਮ ਹੈ ਪ੍ਰੋਕਿਉਰਮੈਂਟ, ਸਾਡਾ ਕੰਮ ਹੈ ਮੰਡੀਆਂ ਨੂੰ ਵਧੀਆ ਬਣਾਉਣਾ, ਸੜਕਾਂ ਵਧੀਆ ਬਣਾਉਣਾ। ਜਿੰਨਾ ਨੈਟਵਰਕ ਪੰਜਾਬ 'ਚ ਵਧੀਆ, ਜਿੰਨਾ ਮੰਡੀਕਰਨ ਵਧੀਆ ਪੰਜਾਬ ਦਾ, ਸਾਰੇ ਹਿੰਦੁਸਤਾਨ 'ਚ ਕਿਤੇ ਨਹੀਂ, ਸਾਰੇ ਹਿੰਦੁਸਤਾਨ ਨਾਲੋਂ ਵਧਾ। ਉਹਦਾ ਕਾਰਨ ਹੈ ਕਿ ਪੰਜਾਬ ਹੀ ਇੱਕ ਐਸੀ ਸਟੇਟ ਹੈ, ਚਾਹੇ ਉਹ 2% ਸਾਰੇ ਕੰਟਰੀ ਦਾ, 50% ਸੈਂਟਰ ਪੂਲ 'ਚ ਅੱਜ ਤੱਕ ਲੋਕਾਂ ਦਾ ਢਿੱਡ ਭਰਨ ਵਾਸਤੇ ਪੰਜਾਬ ਨੇ ਪਾਇਆ। ਪੰਜਾਬ 'ਚ ਗ੍ਰੀਨ ਰੈਵੋਲੂਸ਼ਨ ਆਇਆ, ਪੰਜਾਬ 'ਚ ਹਰੀ ਕ੍ਰਾਂਤੀ ਆਈ, ਇਸ ਕਾਰਨ ਮੰਡੀਕਰਨ ਸਿਸਟਮ ਮਜ਼ਬੂਤ ਹੋਇਆ। ਔਰ ਅੱਜ ਪੰਜਾਬ ਦੀਆਂ ਜਿਹੜੀਆਂ ਮੰਡੀਆਂ, ਸਾਡੇ 123 53 ਮਾਰਕੀਟ ਕਮੇਟੀਆਂ ਸਟੇਟ 'ਚ, 151 ਵੱਡੇ ਯਾਰਡ ਹੈ, ਬੜੇ ਬੜੇ ਜਿਹੜੇ ਜਿਨ੍ਹਾਂ ਨੂੰ ਮੰਡੀਆਂ ਬੜੀਆਂ ਮੰਡੀ ਕਹਿੰਦੇ, 284 ਸਬ ਯਾਰਡ ਹੈ, 1828 ਪਰਚੇਜ਼ ਸੈਂਟਰ ਹੈ। ਇੱਡਾ ਵੱਡਾ ਨੈਟਵਰਕ ਕਿਸੇ ਕੰਟਰੀ 'ਚ, ਕਿਸੇ ਸਟੇਟ 'ਚ ਹੈ ਨਹੀਂ। ਔਰ Punjab ਮੰਡੀ ਬੋਰਡ ਦੀ ਸਭ ਤੋਂ ਵੱਡੀ ਦੇਣ ਇਹ ਹੈ, ਜਿੰਨੇ 13,030 ਪਿੰਡ ਹੈ, ਇਹਨਾਂ ਨੂੰ 24,168 ਸੜਕਾਂ ਨਾਲ ਜੋੜਿਆ ਹੋਇਆ, ਸਾਰੀਆਂ ਪਿੰਡਾਂ ਨੂੰ, ਔਰ ਇੱਕ ਇੱਕ ਪਿੰਡ ਨੂੰ ਪੰਜ ਪੰਜ ਚਾਰ ਚਾਰ ਸੜਕਾਂ ਨਾਲ ਜੋੜਿਆ ਹੋਇਆ। ਤਕਰੀਬਨ 6000 ਕਿਲੋਮੀਟਰ ਤੋਂ ਵੱਧ ਲੰਬਾਈ ਉਹਨਾਂ ਸੜਕਾਂ ਦੀ ਬਣਦੀ ਹੈ, ਜਿਹੜੀ ਇਹ ਸਾਰੀ ਦੇਣ Punjab ਮੰਡੀ ਬੋਰਡ ਦੀ।
ਇਹ ਅਗਲੇ 6 ਮਹੀਨੇ ਦਾ ਕੀ ਟਾਰਗੇਟ ਹੈ ਜੀ Punjab ਮੰਡੀ ਬੋਰਡ ਦਾ, ਜਾਂ ਅਗਲੇ 1 ਸਾਲ ਦਾ ਕੀ ਟਾਰਗੇਟ ਤੁਸੀਂ ਰੱਖ ਕੇ ਚੱਲ ਰਹੇ ਹੋ?
ਦੇਖੋ, ਇਹ ਸਾਰਾ ਡਿਪੈਂਡ ਕਰਦਾ ਪੈਸੇ 'ਤੇ। ਪਿਛਲੀ ਸਰਕਾਰ, ਮੈਂ ਤੁਹਾਨੂੰ ਦੱਸਣੀ ਚਾਹੁੰਦਾ, ਜਿਹੜਾ ਰੈਵਨਿਊ ਆਉਣਾ ਉਹਨੂੰ ਵੀ ਗਿਰਵੀ ਕਰਕੇ ਚਲੀ ਗਈ। 550 ਕਰੋੜ ਰੁਪਈਆ ਜਾਣ ਵਾਲੀ ਸਰਕਾਰ ਮੰਡੀ ਬੋਰਡ 'ਚ ਕਰਜ਼ਾ ਲੈ ਗਈ ਗਿਰਵੀ। ਕੀ ਉਹ ਕੀ ਕਹਿ ਗਈ ਕਿ ਜਿਹੜਾ ਆਉਣ ਵਾਲਾ ਰੈਵਨਿਊ ਆਏਗਾ ਉਹ ਇਸ ਤੋਂ ਇਹਨੂੰ ਪੂਰਾ ਕਰਾਂਗੇ। ਇਹ ਹੁਣ ਇਹ ਜਿਹੜਾ ਪਲਾਨ ਹੈ ਜੋ ਬਣਨਾ, ਉਹ ਪੈਸੇ ਦੀ ਖੇਡ ਹੈ। ਇਹ ਹੁਣ ਪ੍ਰੋਕਿਉਰਮੈਂਟ ਹੋ ਰਹੀ ਹੈ, ਕਿੰਨਾ ਕੁ ਰੈਵਨਿਊ ਆਊਗਾ, ਕਿੰਨਾ ਸਾਨੂੰ ਦੇਣਾ ਪਊਗਾ, ਉਸ ਤੋਂ ਬਾਅਦ ਸਾਰਾ ਪਲਾਨ ਬਣੂਗਾ।
ਇਹ ਸਨ ਸਰਦਾਰ ਲਾਲ ਸਿੰਘ। ਇਹਨਾਂ ਨਾਲ ਅਸੀਂ ਕਾਫੀ ਖੁੱਲ੍ਹੀਆਂ ਗੱਲਾਂ ਕੀਤੀਆਂ ਤੇ ਇਹਨਾਂ ਨੇ ਦੱਸਿਆ ਸਾਨੂੰ ਕਿ ਅਗਲੇ 1 ਸਾਲ ਤੱਕ ਸਰਕਾਰ ਕਿਵੇਂ ਕਿਸਾਨਾਂ ਦੀ ਜੂਨ ਸੁਧਾਰ ਸਕਦੀ ਹੈ। ਫਿਲਹਾਲ ਸਾਡੇ ਨਾਲ ਜੁੜੇ ਰਹੋ ਕੁਝ ਹੋਰ ਪ੍ਰੋਗਰਾਮਾਂ ਲਈ। ਧੰਨਵਾਦ।